ਇੱਕ ਸੀਰੀਅਸ ਇਸ਼ੂ ਹੈ ਕਿ Russia ਦੇ ਵਿੱਚ ਜਿਹੜੇ ਪੰਜਾਬੀ ਪੰਜ ਜਾਂ ਉਹ ਘੁੰਮਣ ਗਏ ਸੀ ਜਾਂ ਅਦਰਵਾਈਜ਼ ਗਏ ਸੀ, Russia ਦੀ ਜਿਹੜੀ ਸਰਕਾਰ ਨੇ ਉਹਨਾਂ ਨੂੰ ਜ਼ਬਰਦਸਤੀ ਭਰਤੀ ਕਰਕੇ ਤੇ ਯੂਕਰੇਨ ਵਾਲੀ ਲੜਾਈ ਦੇ ਵਿੱਚ ਉਹਨਾਂ ਨੂੰ ਇਨਵੋਲਵ ਕਰ ਲਿਆ। ਇਹਦੀ ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਵੀ ਗਵਰਨਮੈਂਟ ਆਫ ਇੰਡੀਆ ਨਾਲ ਟੇਕ ਅਪ ਕਰਕੇ ਤਾਂ ਕਿ ਇਹਨਾਂ ਨੂੰ ਦੁਬਾਰਾ ਇੱਥੇ ਵਾਪਸ ਲਿਆਂਦਾ ਜਾਵੇ, ਕਿਉਂਕਿ ਨਾ ਉਹਨਾਂ ਦੇ ਘਰਦਿਆਂ ਨੂੰ ਕੁਝ ਉਹਨਾਂ ਬਾਰੇ ਪਤਾ ਤੇ ਨਾ ਉਹ ਕਿਸੇ ਪਾਸੇ ਵੀ ਕਮਿਊਨੀਕੇਟ ਕਰ ਰਹੇ ਹੈਗੇ ਆ। ਸੋ ਮੇਰੀ ਇੰਨੀ ਕੁ ਬੇਨਤੀ ਆ ਵੀ ਇਹਨੂੰ ਗਵਰਨਮੈਂਟ ਆਫ ਇੰਡੀਆ ਨਾਲ ਟੇਕ ਅਪ ਕਰਕੇ ਤੇ ਆਪਾਂ ਉਹਨਾਂ ਨੂੰ ਵਾਪਸ ਲੈ ਆਈਏ।
Thank you, thank you. ਮੰਤਰੀ ਜੀ ਕੋਈ ਗੱਲ, ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ।
ਤੇ ਜਿਹੜਾ ਅਸੀਂ ਸੈਂਟਰ ਗਵਰਨਮੈਂਟ ਦੇ ਨਾਲ ਸੰਬੰਧ
ਮਾਈਕ ਔਨ ਹੋ ਗਿਆ ਜੀ, ਤੁਸੀਂ ਦੱਸ ਦਿਓ ਆਪਦੀ। ਧਾਲੀਵਾਲ ਸਾਹਿਬ, ਮਾਈਕ 'ਚ।
ਅੱਛਾ, ਮਤਲਬ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਤੁਹਾਡੇ ਥਰੂ ਦੱਸਣਾ ਚਾਹੁੰਦਾ ਸੀਗਾ।
ਭਾਊ ਜੀ, ਮਾਈਕ ਤੇ ਬੋਲਿਆ ਕਰੋ ਜੀ।
ਲਓ ਜੀ ਭਾਊ ਜੀ, ਮਾਈਕ ਤੇ ਬੋਲ ਦਿੰਦੇ।
ਜੀ।
ਆਪਾਂ ਨੂੰ ਮਾਈਕ ਵੈਸੇ ਗਲ 'ਚ ਹੀ ਬੜਾ ਵੱਡਾ ਲੱਗਾ, ਪਰ ਚਲੋ ਬੋਲ ਦਿੰਦੇ ਮਾਈਕ ਤੇ ਮਹਾਰਾਜ। ਮੈਂ ਤੇ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਸੀ ਕਿ ਸਾਡੇ ਡਿਪਾਰਟਮੈਂਟ ਨੇ ਆਲਰੇਡੀ ਸੈਂਟਰਲ ਗਵਰਨਮੈਂਟ ਦੇ ਨਾਲ ਤੇ ਉੱਥੋਂ ਦੀ ਐਮਬੈਸੀ ਦੇ ਨਾਲ, ਜਿਹੜੀ Russia ਦੇ ਵਿੱਚ ਐਮਬੈਸੀ ਆ, ਉਹਦੇ ਨਾਲ ਆਪਣੀ ਕਾਰਵਾਈ ਕਰ ਰਹੇ ਆ। ਹੋਪਫੁਲੀ ਜਲਦੀ ਚੰਗਾ ਰਿਜ਼ਲਟ ਆਊਗਾ। ਉਹ ਬੰਦੇ ਅਮਰੀਕਾ ਜਾਣੇ ਸੀਗੇ, ਰਸਤੇ 'ਚ ਏਜੰਟ ਨੇ ਵਾਪਸ ਕਰਤੇ, ਉਹ ਜ਼ਬਰਦਸਤੀ ਉਹਨਾਂ ਨੂੰ ਭਰਤੀ ਕਰ ਲਿਆ ਤੇ ਹੁਣ ਉਹਨਾਂ ਨੂੰ ਲੜਾਈ ਵਾਲੇ ਦੇਸ਼ਾਂ 'ਚ ਤੋਰ ਰਹੇ। ਇਹਦੇ ਲਈ ਅਸੀਂ ਸੰਪਰਕ 'ਚ ਹਾਂ ਜੀ, ਇੱਕ ਮਤਲਬ ਕੇਂਦਰ ਸਰਕਾਰ ਦੇ ਨਾਲ।
Thank you.